ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਅੱਜ ਰਾਮਨੌਮੀ ਦੇ ਤਿਉਹਾਰ ਦੇ ਮੌਕੇ ਤੇ ਸ਼੍ਰੀ ਦੁਰਗਾ ਮਾਤਾ ਮੰਦਿਰ ਦਸ਼ਮੇਸ਼ ਨਗਰ ਦੇ ਵਿੱਚ ਰਾਮਨੌਮੀ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, 108 ਸੁੰਦਰਕਾਂਡ ਦੇ ਪਾਠ ਕੀਤੇ ਗਏ, ਜਿਸ ਦੇ ਵਿੱਚ ਕਿ ਸ਼ਹਿਰ ਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਜਿਹਦੇ ਵਿੱਚ ਤਸਵੀਰਾਂ ਵਿੱਚ ਦੇਖ ਸਕਦੇ ਹੋ ਸ਼ਾਮ ਸਚਦੇਵਾ ਜੀ ਪਹੁੰਚੇ ਹਨ ਅਤੇ ਦੁਰਗਾ ਮਾਤਾ ਕਮੇਟੀ ਦੇ ਪ੍ਰਧਾਨ ਮਨੀਸ਼ ਸਿੰਗਲਾ ਜੀ ਦੀ ਅਗਵਾਈ ਦੇ ਵਿੱਚ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਰਜਿੰਦਰ ਜੀ ਪਹੁੰਚੇ ਹਨ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਰਾਮਮਈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਦੇ ਨਾਅਰਿਆਂ ਨਾਲ ਦੁਰਗਾ ਮਾਤਾ ਮੰਦਿਰ ਨਿਹਾਲ ਹੋ ਗਿਆ। ਤਸਵੀਰਾਂ ਵਿੱਚ ਦਿਖਾਉਣੇ ਕਿਵੇਂ ਬੋਲਦੇ ਨਜ਼ਰ ਆ ਰਹੇ ਹਨ। ਆਓ ਤੁਹਾਨੂੰ ਸੁਣਾਉਣੇ ਕੀ ਕੀ ਕਹਿੰਦੇ ਨਜ਼ਰ ਆਏ ਸ਼ਾਮ ਸਚਦੇਵਾ ਜੀ ਅਤੇ ਦੁਰਗਾ ਮਾਤਾ ਮੰਦਿਰ ਕਮੇਟੀ ਪ੍ਰਧਾਨ ਮਨੀਸ਼ ਸਿੰਗਲਾ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਤੇ ਹੁਣ ਮੈਂ ਭਾਈ ਦੀ ਆਵਾਜ਼ ਨਹੀਂ ਆਈ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਫੋਨ ਮਾਈਕ 'ਚ ਗਾਉਂਦੇ ਰਹਿੰਦੇ, ਬੋਲਦੇ ਰਹਿੰਦੇ ਆ। ਸਾਡੀ ਤਾਂ ਆਵਾਜ਼ ਹੈ ਤੇ ਉਹ ਰੂਪ ਜੀ ਦਾ।
ਲਈ ਹੀ ਕਿਹਾ ਹੈ, ਰਾਮ ਰਾਜਾ ਰਾਮ ਪ੍ਰਜਾ ਰਾਮ ਸ਼ਾਹੂਕਾਰ।
एक ही नारा, एक ही नाम। जय श्री राम, जय श्री राम। एक ही नारा, एक ही नाम। जय श्री राम। चंद्र भगवान की।
ਰਾਵਣ ਕਰਨੀ ਨਹੀਂ ਪਾਪੀ, ਲਛਮਣ ਵਚਨ ਪਾਂਚ ਪੁਰ ਘਾਤ, ਕਹੋ
ਤੁਹਾਰੇ ਦੇਖਵੋ ਕਪਨ ਮੀਨ ਵਿਚਾਰ। ਅਤਿਲਕ ਰੂਪ।
नगर करो।
ਜਿਵੇਂ ਹੁਣ ਵਾਘਾ ਬੋਰਡ ਅੱਜ ਕੱਲ੍ਹ ਦੀ ਖਬਰ ਹੈ, ਪਾਸ ਕੀਤਾ ਗਿਆ ਹੈਗਾ। ਬਹੁਤ ਵੱਡੀ ਜ਼ਮੀਨ ਉਹਨਾਂ ਦੇ ਆਪਣੇ ਨਾਮ ਕੀਤੀ ਹੋਈ ਸੀ। ਚਲੋ, ਉਹ ਸਰਕਾਰ ਦਾ ਕੰਮ ਤੇ ਉਹਨਾਂ ਨੇ ਸੋਧ ਕੀਤਾ, ਪਰ ਆਪਣੇ ਸਨਾਤਨ ਧਰਮ ਦੀ ਵੀ ਮੰਗ ਉੱਠ ਰਹੀ ਹੈ ਵੀ ਸਾਡਾ ਵੀ ਇੱਕ ਇਹੋ ਜਿਹਾ ਬੋਰਡ ਹੋਣਾ ਚਾਹੀਦਾ ਹੈ, ਜਦ ਕਿ ਮੈਨੂੰ ਲੱਗਦਾ ਆਪਣੇ ਲੋਕਾਂ ਨੂੰ ਪਤਾ ਹੀ ਨਹੀਂ ਵਾਘਾ ਬੋਰਡ ਕੀ ਹੁੰਦਾ ਹੈ। ਇਸ ਲਈ ਜਦ ਵੀ ਆਪਾਂ ਰਾਮ ਦੇ ਨਾਮ ਤਿਉਹਾਰ ਕਰਦੇ ਹਾਂ, ਸੰਗਤ ਇਕੱਠੀ ਹੁੰਦੀ ਹੈ ਤੇ ਉੱਥੇ ਆਪਾਂ ਨੂੰ ਇਹੋ ਜਿਹੀਆਂ ਗੱਲਾਂ ਵੀ ਕਰਨੀਆਂ ਚਾਹੀਦੀਆਂ ਆਪਣੇ ਧਰਮ ਬਾਰੇ ਵੀ ਆਪਣੇ ਧਰਮ ਦਾ ਕੀ ਹਾਲਾਤ ਹੈ, ਕਿਵੇਂ ਨੇ, ਆਪਾਂ ਕਿਵੇਂ ਜੀ ਰਹੇ ਹਾਂ। ਜੇ ਬੰਗਲਾਦੇਸ਼ ਵਿੱਚ ਕਿੰਨੇ ਹਾਲਾਤ ਪਿੱਛੇ ਮਾੜੇ ਹੋਏ, ਕਮ ਸੇ ਕਮ ਸਾਰਿਆਂ ਨੂੰ ਪਤਾ ਹੋ, ਪਰ ਆਪਾਂ ਗੱਲਾਂ ਸਾਂਝੀਆਂ ਨਹੀਂ ਕਰਦੇ। ਹੁਣ ਜਿੱਥੇ ਗੱਲ ਹੋਰ ਮੈਂ ਤੁਹਾਡੇ ਧਿਆਨ ਦਿਵਾਉਣਾ ਚਾਹੁੰਦਾ, ਜਿਵੇਂ ਵੱਡੇ ਵੱਡੇ ਮੰਦਰ ਨੇ ਜੋ ਸਰਕਾਰ ਦੇ ਅਧੀਨ ਨੇ, ਜਿੱਥੇ ਲੱਖਾਂ ਰੁਪਏ, ਕਰੋੜਾਂ ਰੁਪਏ ਦੀ ਇਨਕਮ ਹੁੰਦੀ ਹੈ ਮਹੀਨੇ ਦੀ, ਪਰ ਸਰਕਾਰ ਹੋਰ ਧਰਮ ਦੀਆਂ, ਸਿੱਖ ਲਾ ਲਓ, ਈਸਾਈ ਧਰਮ ਲਾ ਲਓ, ਮੁਸਲਮਾਨ, ਉਹਨਾਂ ਦੇ ਮੰਦਰ ਜਿਹੜੇ ਹੈਗੇ, ਉਹ ਉਹਨਾਂ ਦੇ ਆਪਣੇ ਹੱਥ 'ਚ ਨੇ, ਉਹ ਪੈਸੇ ਨਾਲ ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ। ਪਰ ਸਾਡੇ ਜਿਹੜੇ ਧਰਮ ਨੇ, ਵੱਡੇ ਮੰਦਰ ਨੇ, ਉਹਨਾਂ ਦਾ ਸਾਰਾ ਪੈਸਾ ਸਰਕਾਰ ਦੇਖਦੀ ਹੈ। ਜਿਵੇਂ ਕਾਲੀ ਮਾਤਾ ਮੰਦਰ 'ਚ ਮੇਰੀ ਗੱਲ ਹੋਈ ਸੀ ਪਿੱਛੇ ਜਿਹੇ, ਕਹਿੰਦੇ 90 ਲੱਖ ਰੁਪਇਆ ਹਰ ਮਹੀਨੇ ਉੱਥੇ ਇਕੱਠਾ ਹੁੰਦਾ, ਹੁਣ ਤਾਂ ਹੋਰ ਵੱਧ ਗਿਆ ਹੋਊਗਾ। 90 ਲੱਖ ਰੁਪਏ ਜੇ ਅਗਰ ਸਾਨੂੰ ਮਿਲ ਜੇ ਉਹ, ਅਸੀਂ ਕਿੰਨਾ ਧਰਮ ਦਾ ਪ੍ਰਚਾਰ ਕਰ ਸਕਦੇ ਹਾਂ, ਆਪਣੇ ਸਨਾਤਨ ਧਰਮ ਲਈ ਕਿੰਨਾ ਸਕੂਲ ਖੋਲ੍ਹ ਸਕਦੇ ਹਾਂ, ਬੱਚਿਆਂ ਨੂੰ ਪਰਵਰਿਸ਼ ਦੇ ਸਕਦੇ ਹਾਂ, ਸਭ ਕੁਛ ਕਰ ਸਕਦੇ ਹਾਂ, ਪਰ ਸਾਰਾ ਪੈਸਾ ਸਰਕਾਰ ਨੂੰ ਚਲਾ ਜਾਂਦਾ ਹੈ। ਇਸ ਲਈ ਅਸੀਂ ਜਿੰਨਾ ਕਰਦੇ ਹਾਂ, ਆਪਣੇ ਤੌਰ ਤੇ ਕਰਦੇ ਹਾਂ।
ਹੁਣ ਸਨਾਤਨ ਧਰਮ ਵੀ ਇਹ ਕੋਸ਼ਿਸ਼ ਕਰ ਰਿਹਾ ਹੈਗਾ, ਸਰਕਾਰ ਤੋਂ ਮੰਗ ਹੈ, ਜਿਹੜੇ ਧਰਮ ਮੰਦਰ ਨੇ ਸਾਡੇ ਅਧੀਨ ਕੀਤੇ ਨੇ, ਅਸੀਂ ਉਹਨੂੰ ਚਲਾਈਏ। ਤਾਂ ਹੀ ਹੋਊਗਾ ਜੇ ਅਸੀਂ ਸਾਰੇ ਜੁੜਾਂਗੇ। ਉਹ ਤਾਂ ਹੀ ਜਿੱਥੇ ਵੀ ਆਪਾਂ ਇਕੱਠੇ ਹੁੰਦੇ, ਇੱਕ ਦੂਸਰੇ ਨਾਲ ਆਪਾਂ ਗੱਲਾਂ ਕਰੀਏ, ਵਿਚਾਰ ਕਰੀਏ, ਜਦ ਵੀ ਆਪਾਂ ਲੋੜ ਹੋਵੇ ਤਾਂ ਆਪਾਂ ਇੱਕ ਜਗ੍ਹਾ ਇਕੱਠੇ ਹੋ ਸਕੀਏ। ਕਿਉਂਕਿ ਜੇ ਆਪਾਂ ਨੂੰ ਪਤਾ ਨਹੀਂ ਹੋਊਗਾ, ਅਸੀਂ ਤੁਹਾਨੂੰ ਮੈਸੇਜ ਕਰੀਏ ਕਿ ਉੱਥੇ ਇਕੱਠਾ ਹੋਣਾ, ਤੁਹਾਨੂੰ ਨੌਲੇਜ ਨਹੀਂ ਹੋਊਗੀ, ਤੁਸੀਂ ਇਕੱਠੇ ਕਿਵੇਂ ਹੋਵੋਗੇ? ਤੇ ਤੁਹਾਨੂੰ ਵਾਰ-ਵਾਰ ਹਰ ਜਗ੍ਹਾ ਤੇ ਗੱਲ ਕੀਤੀ ਜਾਊਗੀ, ਨੌਲੇਜ ਦਿੱਤੀ ਜਾਊਗੀ, ਪਰ ਇੱਕ ਮੈਸੇਜ ਸਾਡਾ ਮੈਨੂੰ ਤੁਹਾਨੂੰ ਘਰਾਂ ਚੋਂ ਬਾਹਰ ਕੱਢ ਦੋ, ਹਾਂ ਵੀ ਇਹ ਜ਼ਰੂਰੀ ਹੈ, ਜਾਂ ਹੋਰਾਂ ਦੇ ਫਿਰ ਧਰਮ ਸਥਾਨ ਨੇ ਉਹ ਖਰਚ ਕਰਦੇ ਨੇ, ਅਸੀਂ ਕਿਉਂ ਸਰਕਾਰ ਨੂੰ ਦਈਏ ਪੈਸਾ? ਇਹ ਬਹੁਤ ਵੱਡੀ ਗੱਲ ਹੈ ਕਿ ਆਪਾਂ ਨੂੰ ਇਹ ਜਿਹੜੇ ਹੈਗਾ ਆਜ਼ਾਦ ਜਿਹੜੇ ਸਰਕਾਰ ਤੋਂ ਕਰਾਉਣੇ ਪੈਣਗੇ ਆਪਣੇ ਜਿਹੜੇ ਮੰਦਰ ਨੇ, ਤਾਂ ਕਿ ਆਪਣੇ ਧਰਮ ਨੂੰ ਬਹੁਤ ਵਧੀਆ ਤਰੀਕੇ ਨਾਲ ਕਰ ਸਕੀਏ। ਜਿਵੇਂ ਆਪਣੇ ਧਰਮ ਦੀ ਬਹੁਤ ਜ਼ਿਆਦਾ ਹਾਲਾਤ ਮਾੜੇ ਹੁੰਦੇ ਨੇ, ਜਿੱਥੇ ਵੀ ਆਪਣੇ ਭਾਈਚਾਰਾ ਆਪਣਾ ਸਨਾਤਨ ਧਰਮ ਘੱਟ ਹੈ, ਉੱਥੇ ਵੀ ਆਪਾਂ ਨੂੰ ਸੋਚਣਾ ਪਊਗਾ, ਵਾਰ-ਵਾਰ ਗੱਲ ਕਰਨੀ ਪਊ। ਠੀਕ ਹੈ, ਪਰਮਾਤਮਾ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ, ਪਰ ਉੱਥੇ ਗੱਲਾਂ ਆਪਾਂ ਨੂੰ ਸਾਂਝੀਆਂ ਕਰਨੀਆਂ ਪੈਣਗੀਆਂ। ਇਸ ਲਈ ਮੈਂ ਕੁਝ ਗੱਲਾਂ ਤੁਹਾਡੇ ਸਾਂਝੀਆਂ ਕੀਤੀਆਂ ਨੇ। ਇੱਕ ਫੇਰ ਦੁਰਗਾ ਮਾਤਾ ਮੰਦਰ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਹੈ। ਇੱਕ ਵਾਰ ਰਾਮ ਜੀ ਦਾ ਨਾਮ ਲਵਾਂਗੇ ਆਪਾਂ, ਸਾਰੇ ਬੋਲੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਨਗਰ ਦੇ ਵਿੱਚ ਰਾਮਨਵਮੀ ਦਾ ਤਿਉਹਾਰ ਜਿਹੜਾ ਨਹੀਂ ਮਨਾਇਆ ਜਾ ਸੀ, ਤੇ ਮੈਂ ਦੁਰਗਾ ਮਾਤਾ ਕਮੇਟੀ ਦਾ ਬਹੁਤ ਧੰਨਵਾਦ ਕਰਦਾ, ਦਿਲੋਂ ਧੰਨਵਾਦ ਹੈ, ਇਹਨਾਂ ਨੇ ਉਪਰਾਲਾ ਕੀਤਾ ਜਾਂ ਆਪਣਾ ਇਹ ਰਾਮਨਵਮੀ ਦਾ ਤਿਉਹਾਰ ਇਹਨਾਂ ਨੇ ਮਨਾਉਣ ਲਈ ਕੀਤਾ ਤੇ ਬਹੁਤ ਅੱਛੀ ਸੰਗਤ ਹੋਈ ਹੈ। ਅਗਲੇ ਵਾਰੀ ਮੈਂ ਦੁਰਗਾ ਮਾਤਾ ਮੰਦਰ ਹੈਗੀ ਇਹ ਰਾਮਨਵਮੀ ਤਿਉਹਾਰ ਮਨਾਉਣਗੇ ਤੇ ਸ਼ਹਿਰ 'ਚ ਪਤਾ ਲੱਗੂਗਾ ਵੀ ਹਾਂ ਵੀ ਰਾਮ। ਤੇ ਇੱਕ ਮੈਂ ਤੁਹਾਨੂੰ ਕੁਝ ਗੱਲਾਂ ਹੋਰ ਤਾਂ ਸਾਂਝੀਆਂ ਕਰਨਾ ਚਾਹੁੰਦਾ। ਸਾਂਝੀਆਂ ਗੱਲਾਂ ਨੇ ਵੀ ਆਪਾਂ ਜਿਹੜੇ ਇਕੱਠੇ ਹੁੰਦੇ ਆ, ਜਿੱਥੇ ਰਾਮ ਜੀ ਦਾ ਨਾਮ ਜਾਂ ਪਰਮਾਤਮਾ ਦਾ, ਭਗਵਾਨ ਦਾ ਨਾਮ ਲੈਂਦੇ ਆ।
ਮੇਰੇ ਵਾਲੇ। ਨਾਮ ਹੈ ਜੀ?
ਮੈਂ ਮਨੀਸ਼ ਸਿੰਗਲਾ, ਪ੍ਰਧਾਨ ਸ਼੍ਰੀ ਦੁਰਗਾ ਮਾਤਾ ਮੰਦਿਰ ਭਵਾਨੀਗੜ੍ਹ।
ਹਾਂ, ਅੱਜ ਰਾਮਨਵਮੀ ਦਾ ਤਿਉਹਾਰ ਬੜਾ ਧੂਮਧਾਮ ਨਾਲ ਮਨਾਇਆ ਗਿਆ, ਕੀ ਕਹੋਗੇ ਇਸ ਮੌਕੇ ਤੇ?
ਅੱਜ ਸਾਡੇ ਲਈ ਬੜੀ ਖੁਸ਼ੀ ਦਾ ਦਿਨ ਹੈ ਕਿ ਅੱਜ ਰਾਮਨੌਮੀ ਦਾ ਪਵਿੱਤਰ ਤਿਉਹਾਰ ਹੈ। ਤਾਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਰਾਮਨੌਮੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਉਸ ਤੋਂ ਬਾਅਦ ਸਾਡੇ ਦੁਰਗਾ ਮਾਤਾ ਮੰਦਿਰ ਦੇ ਵਿੱਚ ਅੱਜ ਇਹ ਤਿਉਹਾਰ ਬੜੀ ਹੀ ਧੂਮਧਾਮ ਨਾਲ ਤੇ ਸ਼ਰਧਾ ਨਾਲ ਮਨਾਇਆ ਗਿਆ। ਅੱਜ ਅਸੀਂ 108 ਸੁੰਦਰਕਾਂਡ ਦੇ ਪਾਠ ਸਮੂਹਿਕ ਕਰਾਏ ਨੇ। ਉਸ ਤੋਂ ਬਾਅਦ ਅਸੀਂ ਲੰਗਰ ਦਾ ਵੀ ਪ੍ਰਬੰਧ ਰੱਖਿਆ ਹੈ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਜਿਹੜੇ ਸਨਾਤਨ ਧਰਮ ਦੇ ਸਾਡੇ ਸਹਿਯੋਗੀ ਨੇ, ਉਹ ਵੀ ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਮੰਦਿਰ ਦੇ ਵਿੱਚ ਸਾਡੇ ਪ੍ਰੋਗਰਾਮ 'ਚ ਆਏ, ਅਸੀਂ ਉਹਨਾਂ ਦਾ ਵੀ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿਵੇਂ ਰਿਹਾ ਜੀ ਇਸ ਵਾਰ ਰਾਮਨੌਮੀ ਦਾ ਤਿਉਹਾਰ ਜਿਹੜਾ ਦੇਖਿਆ ਜੀ ਦੁਰਗਾ ਮਾਤਾ ਮੰਦਿਰ ਚ ਮੇਨ ਰਿਹਾ ਇਸ ਵਾਰ?
ਰਾਮਨੌਮੀ ਦਾ ਤਿਉਹਾਰ ਦੁਰਗਾ ਮਾਤਾ ਮੰਦਿਰ ਦੇ ਵਿੱਚ ਅਸੀਂ ਪਹਿਲੀ ਵਾਰ ਮਨਾਇਆ ਹੈ ਤੇ ਇਹ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ ਤੇ ਪਬਲਿਕ ਨੇ ਵੀ ਇਸ ਦਿਨ ਦੇ ਲਈ ਬੜੀ ਧੂਮਧਾਮ ਦੇ ਨਾਲ ਮੰਦਿਰ ਦੇ ਵਿੱਚ ਆਪਣੀ ਹਾਜ਼ਰੀ ਦਰਜ ਕਰਾਈ।
ਹਾਂਜੀ।
ਮੇਰਾ ਨਾਮ ਟਵਿੰਕਲ ਹੈ ਜੀ, ਮੈਂਬਰ ਦੁਰਗਾ ਮਾਤਾ ਮੰਦਿਰ ਕਮੇਟੀ ਭਵਾਨੀਗੜ੍ਹ।
ਅੱਜ ਰਾਮਨੌਮੀ ਦਾ ਤਿਉਹਾਰ ਮਨਾਇਆ ਗਿਆ, ਕੀ ਕਹੋਗੇ ਇਸ ਮੌਕੇ ਤੇ?
ਮੈਂ ਇਸ ਰਾਮਨੌਮੀ ਦੇ ਤਿਉਹਾਰ ਤੇ ਸਾਰੇ ਲੋਕਾਂ ਨੂੰ ਬਹੁਤ ਵਧਾਈ ਦਿੰਦਾ ਕਿ ਸਾਡੇ ਭਵਾਨੀਗੜ੍ਹ ਦੁਰਗਾ ਮਾਤਾ ਮੰਦਿਰ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਗਿਆ ਤੇ ਲੰਗਰ ਚਲਾਇਆ ਗਿਆ। ਮੈਂ ਆਸ ਕਰਦਾ ਕਿ ਸਾਰੇ ਹੀ ਵੱਧ ਤੋਂ ਵੱਧ, ਸਾਡੇ 12 ਤਰੀਕ ਨੂੰ ਫਿਰ ਮਨਾਇਆ ਜਾ ਰਿਹਾ, ਸੁੰਦਰਕਾਂਡ ਦਾ ਪਾਠ ਕਰਾਇਆ ਜਾ ਰਿਹਾ, ਵੀ ਵੱਧ ਤੋਂ ਵੱਧ ਸੰਗਤ ਪਹੁੰਚੋ ਤੇ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਹਾਂਜੀ।
ਮੈਂ ਸ਼ਾਮ ਸਚਦੇਵਾ ਜੀ।
ਅੱਜ ਰਾਮਨੌਮੀ ਦਾ ਤਿਉਹਾਰ ਦੁਰਗਾ ਮਾਤਾ ਮੰਦਿਰ ਚ ਮਨਾਇਆ ਗਿਆ, ਕੀ ਕਹੋਗੇ ਇਸ ਮੌਕੇ ਤੇ?
ਬਹੁਤ ਬਹੁਤ ਪਹਿਲਾਂ ਤਾਂ ਵਧਾਈ ਦਿੰਦਾ ਸਾਰੇ ਸ਼ਹਿਰ ਨਿਵਾਸੀਆਂ ਨੂੰ, ਜਿਹੜਾ ਦੁਰਗਾ ਮਾਤਾ ਮੰਦਿਰ ਵਿੱਚ ਰਾਮਨੌਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ। ਸਾਡੇ ਭਵਾਨੀਗੜ੍ਹ 'ਚ ਬਹੁਤ ਚਿਰ ਤੋਂ ਰਾਮਨੌਮੀ ਦਾ ਤਿਉਹਾਰ ਕਿਸੇ ਵੀ ਮੰਦਿਰ 'ਚ ਨਹੀਂ ਮਨਾਇਆ ਜਾ ਰਿਹਾ ਸੀ। ਇਹ ਬਹੁਤ ਵੱਡੀ ਉਪਲਬਧੀ ਹੈ ਉਹਨਾਂ ਦੀ। ਬਹੁਤ ਧੰਨਵਾਦ ਇਹਨਾਂ ਦੀ ਸਾਰੀ ਟੀਮ ਨੂੰ ਅਸੀਂ ਕਰਦੇ ਹਾਂ, ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਰਾਮਨੌਮੀ ਤਿਉਹਾਰ ਜਿਹੜਾ ਭਵਾਨੀਗੜ੍ਹ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ ਜੀ।
ਕਿਵੇਂ ਦੇਖਦੇ ਹੋ ਅੱਜ ਹਿੰਦੂ ਧਰਮ ਦੇ ਵਿੱਚ ਪ੍ਰੋਗਰਾਮ ਬਹੁਤ ਘੱਟ ਮਨਾਏ ਜਾ ਰਹੇ ਨੇ ਸ਼ਹਿਰਾਂ ਦੇ ਵਿੱਚ, ਆਪਣੇ ਭਵਾਨੀਗੜ੍ਹ ਕਰਕੇ ਖਾਸ ਕਰਕੇ, ਕਿਵੇਂ ਦੇਖਦੇ ਹੋ ਵੀ ਆਪਣੇ ਸਾਰੇ ਵਰਗ ਨੂੰ ਜੋੜਨ ਦੀ ਸਭ ਤੋਂ ਵੱਡੀ ਲੋੜ ਹੈ ਅੱਜ ਦੇ ਸਮੇਂ 'ਚ?
ਦੇਖੋ ਜੀ, ਹੌਲੀ ਹੌਲੀ ਅਸੀਂ ਜਿਹੜੇ ਵੀ ਸਾਰੇ ਮੰਦਿਰ ਨੇ ਮਨਾ ਰਹੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਘੱਟ ਮਨਾਏ। ਠੀਕ ਹੈ ਵੀ ਵੱਡੇ ਸ਼ਹਿਰਾਂ ਨਾਲੋਂ ਅਸੀਂ ਭਵਾਨੀਗੜ੍ਹ 'ਚ ਘੱਟ ਮਨਾਏ ਜਾ ਰਹੇ ਨੇ, ਪਰ ਹੌਲੀ ਹੌਲੀ ਜਿੰਨੇ ਵੀ ਤਿਉਹਾਰ ਨੇ ਕਮ ਸੇ ਕਮ ਹੌਲੀ ਸਾਰੇ ਮਨਾਏ ਜਾ ਰਹੇ ਨੇ। ਰਾਮਨੌਮੀ ਤਿਉਹਾਰ ਜਿਹੜਾ ਨਹੀਂ ਮਨਾਇਆ, ਉਹ ਵੀ ਹੁਣ ਮਨਾਉਣਾ ਸ਼ੁਰੂ ਕਰ ਦਿੱਤਾ ਦੁਰਗਾ ਮਾਤਾ ਮੰਦਿਰ ਨੇ। ਤੇ ਹੋਰ ਵੀ ਜਿਵੇਂ ਅਸ਼ਟਮੀ ਆਉਂਦੀ ਹੈਗੀ ਜਾਂ ਹੋਰ ਜਿਹੜੇ ਤਿਉਹਾਰ ਨੇ, ਹਰ ਮੰਦਿਰ ਕੋਸ਼ਿਸ਼ ਕਰਦਾ ਮਨਾਵੇ ਤੇ ਮਨਾ ਰਹੇ ਨੇ। ਜਿੰਨੇ ਵੀ ਮੰਦਿਰ ਨੇ, ਕਿਸੇ ਨਾ ਕੋਈ ਤਿਉਹਾਰ ਹਰ ਮੰਦਿਰ ਮਨਾਉਂਦਾ ਹੈਗਾ ਜੀ।